ਵੀਰ ਬਜਰੰਗੇ! ਹਰ ਹਰ ਮਹਾਦੇਵ! ਵੀਰ ਬਜਰੰਗੇ! ਹਰ ਹਰ ਮਹਾਦੇਵ!
ਮੈਂ Gurinder Singh Sidhu, ਸ਼ਿਵ ਸੈਨਾ ਆਖੰਡ ਭਾਰਤ, ਮੇਰੇ ਸਹਿਯੋਗੀ ਸਰਦਾਰ ਅਜੈਬ ਸਿੰਘ ਜੀ, ਮੇਰੇ ਨਾਲ ਗੁਰਦੀਪ ਬਿੱਟੂ ਜੀ ਯੂਥ ਚੇਅਰਮੈਨ ਔਰ ਮੇਰੇ ਨਾਲ ਭੈਰੋਂ ਜੀ। ਅਸੀਂ ਅੱਜ 15 ਅਗਸਤ ਦੇ ਦਿਹਾੜੇ ਉੱਤੇ ਜਿਹੜਾ ਕਿ ਬੜਾ ਵਧੀਆ ਤਰੀਕੇ ਨਾਲ ਪੰਜਾਬ ਪੁਲਿਸ ਦੇ ਨਾਲ ਲੰਘਾ ਦਿੱਤਾ, ਕੋਈ ਮੰਦਭਾਗੀ ਘਟਨਾ ਹੁਣ ਤੱਕ ਨਹੀਂ ਵਾਪਰੀ। ਇਸ ਲਈ ਸਾਡੀ ਸਰਕਾਰ ਦੇ ਭਗਵੰਤ ਮਾਨ ਜੀ ਸੀਐਮ ਸਾਹਿਬ ਔਰ ਪੰਜਾਬ ਪੁਲਿਸ ਸਾਡੇ ਸੀਪੀ ਸਾਹਿਬ ਜਲੰਧਰ ਦੇ, ਤੇ ਉਹਨਾਂ ਨੇ ਮੇਰੇ ਪਿੰਡ ਵਿੱਚ 13 ਤਰੀਕ ਤੋਂ ਲੈ ਕੇ ਹੁਣ ਤੱਕ ਅੰਬੇਦਕਰ ਜੀ ਦੇ ਬੁੱਤ ਦੀ ਬਹੁਤ ਵਧੀਆ ਨਿਗਰਾਨੀ ਕੀਤੀ ਔਰ ਉਹ ਵਧਾਈ ਦੇ ਪਾਤਰ ਹੈ। ਹੁਣ ਤੱਕ ਕੋਈ ਮੰਦਭਾਗੀ ਘਟਨਾ ਨਹੀਂ ਵਾਪਰੀ ਔਰ ਭਗਵੰਤ ਮਾਨ ਜੀ ਨੂੰ ਅਸੀਂ ਵਧਾਈ ਦਿੰਦੇ ਹਾਂ ਕਿ ਉਹਨਾਂ ਨੇ ਆਪਣੀ ਅੱਜ ਝੰਡਾ ਲਹਿਰਾ ਕੇ ਵਧੀਆ ਕੀਤਾ। ਔਰ ਪੰਨੂ ਜੀ ਨੇ ਕਿਹਾ ਸੀਗਾ ਕਿ ਤੁਸੀਂ ਸਲਾਮਤ ਨਹੀਂ ਆਓਗੇ, ਔਰ ਉਸ ਪਰਮਾਤਮਾ, ਉਸ ਈਸ਼ਵਰ ਵਾਹਿਗੁਰੂ ਦਾ ਬੜਾ ਸ਼ੁਕਰ ਆ ਜਿਹਨੇ ਕੋਈ ਮੰਦਭਾਗੀ ਘਟਨਾ ਨਹੀਂ ਹੋਣ ਦਿੱਤੀ। ਔਰ ਸ਼ਤਾਬਦੀ ਐਕਸਪ੍ਰੈਸ ਦੇ ਉੱਤੇ ਜੋ ਪੱਥਰਬਾਜ਼ੀ ਹੋਈ ਹਰਿਆਣੇ ਦੇ ਵਿੱਚ, ਉਹਦੇ ਲਈ ਹਰਿਆਣਾ ਸਰਕਾਰ ਨਾਕਾਮ ਰਹੀ। ਪੰਜਾਬ ਸਰਕਾਰ ਨੇ ਉਸ ਟ੍ਰੇਨ ਨੂੰ ਅਖਬਾਰ ਦੇ ਮੁਤਾਬਕ ਸਰਹੰਦ ਰੋਕ ਕੇ ਉਹਨਾਂ ਜਿਹੜੇ ਇੰਜਰਡ ਹੋਏ ਸੀ ਉਹਨਾਂ ਦੀ ਮਲ੍ਹਮ ਪੱਟੀ ਵੀ ਕਰਾਈ ਹੋਏਗੀ ਔਰ ਉਹਨਾਂ ਦਾ ਹਾਲ ਚਾਲ ਪੁੱਛ ਕੇ ਉਹਨਾਂ ਨੂੰ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਉਹਨਾਂ ਦੀ ਤਸੱਲੀ ਵੀ ਕਰਾਈ ਹੋਏਗੀ। ਇਸ ਲਈ ਸਾਡੀ ਪੰਜਾਬ ਪੁਲਿਸ ਗੁਰਪਤਵੰਤ ਪੰਨੂ ਦੇ ਚੈਲੰਜ ਨੂੰ ਸਵੀਕਾਰ ਕਰਦਿਆਂ ਹੋਇਆਂ ਕੋਈ ਮੰਦਭਾਗੀ ਘਟਨਾ ਨਹੀਂ ਵਾਪਰਨ ਦਿੱਤੀ। ਔਰ ਹਰਿਆਣਾ ਦੀ ਸਰਕਾਰ ਜਿਹੜੀ ਇਸ ਗੱਲ ਲਈ ਬੀਜੇਪੀ ਦੀ ਸਰਕਾਰ ਹੋਣ ਨਾਤੇ ਉਹ ਨਾਕਾਮ ਰਹੀ ਔਰ ਉਹਨਾਂ ਦੀ ਨਾਕਾਮੀਅਤ ਨਾਲ ਸ਼ਤਾਬਦੀ ਐਕਸਪ੍ਰੈਸ ਦੇ ਉੱਤੇ ਪੱਥਰਬਾਜ਼ੀ ਹੋਈ ਔਰ ਬੜੀ ਮੰਦਭਾਗੀ ਘਟਨਾ ਹੋਈ। ਔਰ ਇਸ ਦਾ ਜ਼ਿੰਮੇਵਾਰ ਜਿਹੜਾ ਆ ਉਹ ਸਾਡਾ ਪੀਐਮ ਆ, ਕਿਉਂਕਿ ਉਹਦਾ ਹੀ ਸੀਐਮ ਹਰਿਆਣੇ 'ਚ ਆ। ਜੇ ਸੀਐਮ ਦੀ ਨਾਕਾਮਯਾਬੀ ਆ ਤਾਂ ਸਾਡੇ ਪੀਐਮ ਦੀ ਵੀ ਕੋਈ ਕਮੀ ਜਿਹੜੀ ਉਹਨੇ ਛੱਡੀ ਆ, ਉਹਦਾ ਜ਼ਿੰਮੇਵਾਰ ਪੀਐਮ ਆ, ਕਿਉਂਕਿ ਬੀਜੇਪੀ ਦੀ ਸਰਕਾਰ ਆ। ਇੰਨਾ ਕਹਿੰਦਾ ਹੋਇਆ ਮੈਂ 15 ਅਗਸਤ ਦਿਹਾੜੇ ਨੂੰ ਸਾਡੇ ਦੇਸ਼ ਵਿਦੇਸ਼ ਵਿੱਚ ਜਿੰਨੇ ਵੀ ਸੱਜਣ ਮਿੱਤਰ ਪਰਿਵਾਰ ਰਹਿੰਦੇ ਨੇ ਉਹਨਾਂ ਲਈ ਖੁਸ਼ੀ ਦਾ ਦਿਹਾੜਾ, ਔਰ ਮੈਂ ਕਹਿੰਦਾ ਪ੍ਰਮਾਤਮਾ ਸਭ ਨੂੰ ਇਸ 15 ਅਗਸਤ ਦਿਹਾੜੇ ਦੀ ਖੁਸ਼ੀ ਬਖਸ਼ੇ। ਜੈ ਹਿੰਦ।
ਵੀਰ ਬਜਰੰਗੇ! ਹਰ ਹਰ ਮਹਾਦੇਵ! ਵੀਰ ਬਜਰੰਗੇ! ਹਰ ਹਰ ਮਹਾਦੇਵ!